ਇੱਥੇ ਪੱਚੀ ਹਜ਼ਾਰ ਦੇ ਵਿੱਚ ਇੰਨਾ ਵੱਡਾ ਦੁਪੱਟਿਆਂ ਦਾ ਬਿਜ਼ਨਸ ਸ਼ੁਰੂ ਕਰਨਾ ਹੈ? ਆ ਜਾਓ, ਮੈਂ ਵਿਖਾਨੀ ਹਾਂ ਤੁਹਾਨੂੰ। ਬਿਜ਼ਨਸ ਦੇ ਵਿੱਚ ਮੁਨਾਫਾ ਕਮਾਉਣਾ ਹੈ ਤੇ ਉਹਦੇ ਲਈ ਕਰਨਾ ਪਏਗਾ ਸਭ ਤੋਂ ਵਧੀਆ ਬਿਜ਼ਨਸ ਕਿਹੜਾ ਹੈਗਾ? ਉਹ ਹੈਗਾ ਕੱਪੜਿਆਂ ਦਾ ਬਿਜ਼ਨਸ, ਜਿਹਦੇ ਤੁਸੀਂ ਸਿੰਗਲ, ਮਤਲਬ ਘੱਟ ਲਾਗਤ ਦੇ ਵਿੱਚ ਡਬਲ ਮੁਨਾਫਾ ਕਮਾ ਸਕਦੇ ਹੋ। ਔਰ ਉਹਦੇ ਵਿੱਚ ਵੀ ਕਿਹੜਾ ਕਲੈਕਸ਼ਨ ਹੈਗਾ? ਉਹ ਹੈਗਾ ਦੁਪੱਟਿਆਂ ਦਾ ਕਲੈਕਸ਼ਨ ਇੱਦਾਂ ਦਾ। ਜੀ ਹਾਂ, ਇਹ ਸਾਰੇ ਦੇ ਵਿੱਚ ਤੁਸੀਂ ਘੱਟ ਲਾਗਤ, ਯਾਨੀ ਕਿ ਸਿਰਫ ਪੱਚੀ ਹਜ਼ਾਰ ਦਾ ਮਾਲ ਖਰੀਦ ਕੇ ਆਪਣੀ ਦੁਕਾਨ ਫਸਟ ਕਲਾਸ ਇੱਦਾਂ ਦੀ ਭਰ ਵੀ ਸਕਦੇ ਹੋ ਤੇ ਇਹਦੇ 'ਚ ਨਵੇਂ ਨਵੇਂ ਵੇਰੀਏਸ਼ਨ ਰੱਖ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਨੂੰ ਕੁਰਤੇ ਦੇ ਨਾਲ, ਕੁਰਤੀਆਂ ਦੇ ਨਾਲ ਸਿੰਪਲ ਦੁਪੱਟੇ, ਸਟਾਲ, ਇਸ ਚਾਹੀਦੀ ਇਸ ਤਰੀਕੇ ਦੀ ਚੀਜ਼ਾਂ ਪਸੰਦ ਹੈਗੀਆਂ ਨੇ। ਤਾਂ ਕਰਕੇ ਹੁਣ ਮੈਂ ਤੁਹਾਨੂੰ ਵਿਖਾਵਾਂਗੀ ਦੁਪੱਟਿਆਂ ਦੇ ਨਵੇਂ ਨਵੇਂ ਕਲੈਕਸ਼ਨ ਕਿੱਦਾਂ ਦੇ। ਇਹ ਵੇਖੋ, ਹੁਣ ਇਹ ਹੈਗਾ ਸੌਫਟ ਦੁਪੱਟਾ ਹੈਗਾ, ਇਹਦੇ ਵਿੱਚ ਪੂਰਾ ਸਿਲਵਰ ਲਾਈਨਿੰਗ ਕੀਤੀ ਹੋਈ ਹੈ, ਜੇ ਤੁਸੀਂ ਵੇਖੋਗੇ ਤੇ ਇਸ ਤਰੀਕੇ ਦਾ, ਠੀਕ ਹੈ। ਇਹ ਸਾਰੇ ਕਿੱਦਾਂ ਦੇ ਹੈਗੇ ਨੇ? ਇੱਦਾਂ ਕੁੜੀਆਂ ਇੱਦਾਂ ਕਰਕੇ ਟੀ-ਸ਼ਰਟ ਦੇ ਉੱਤੇ ਇਸ ਟਾਈਪ, ਕਾਲਜ ਵੀਅਰ ਵਾਲੀ ਕੁੜੀਆਂ ਇਸ ਟਾਈਪ ਪਾ ਵੀ ਸਕਦੀਆਂ ਨੇ। ਗਰਮੀਆਂ ਦੇ ਹਿਸਾਬ ਨਾਲ ਇਹਨੂੰ ਤੁਸੀਂ ਫੇਸ ਕਵਰ ਵੀ ਕਰ ਸਕਦੇ ਹੋ। ਇਹਦੇ ਵਿੱਚ ਹੀ ਦੂਜਾ ਡਿਜ਼ਾਈਨ ਤੁਹਾਨੂੰ ਲੈਣਾ ਪਏਗਾ। ਇਹ ਇਹ ਜੋਰਜੇਟ ਵਿੱਚ ਆਏਗਾ, ਜੋਰਜੇਟ ਵਿੱਚ ਡਾਟ ਟ੍ਰਿਪਲ ਸ਼ੇਡ, ਬਹੁਤ ਸ਼ਾਨਦਾਰ ਚੀਜ਼। ਇੱਕ ਇਹ ਵੇਖ ਲਓ ਸਟੋਲ ਦੇ ਵਿੱਚ, ਪਹਿਲੇ ਮੈਂ ਤੁਹਾਨੂੰ ਸਟੋਲ ਦਾ ਹੀ ਕਲੈਕਸ਼ਨ ਵਿਖਾ ਰਹੀ ਹਾਂ, ਜਿਹੜਾ ਕਿ ਬੜਾ ਪਿਆਰਾ ਪਿਆਰਾ ਹੈਗਾ। ਇਹ ਵੇਖੋ, ਥੱਲੇ ਪ੍ਰਿੰਟ ਹੋ ਗਿਆ ਇਹੋ ਜਿਹਾ, ਬਹੁਤ ਬਹੁਤ ਸੁੰਦਰ ਹਲਕਾ ਜਿਹਾ ਵਰਕ ਹੈਗਾ। ਫੇਸ ਕਵਰ ਕਰਕੇ ਕੁੜੀਆਂ ਇਹ ਸਾਰੀ ਚੀਜ਼ਾਂ ਐਵੇਂ ਅੱਗੇ ਲਗਾ ਲੈਂਦੀਆਂ ਨੇ। ਇਹ ਵੀ ਬਹੁਤ ਥੋੜਾ ਪਾਰਟੀ ਵੇਅਰ ਵੀ ਹੋ ਗਿਆ, ਬਾਹਰ ਜਾਣ ਲਈ ਵੀ ਤੇ ਘਰ ਲਈ ਵੀ, ਦੋਵੇਂ ਹੀ ਚੱਲਦਾ। ਉਸ ਤੋਂ ਬਾਅਦ ਆ ਗਿਆ ਤੁਹਾਡੀ ਇਹ ਇਹ ਤੁਹਾਡਾ ਕਿਹੜਾ ਹੈਗਾ? ਇਹ ਵੇਖੋ, ਲੱਕੜ ਪੱਟੀ ਦੇ ਵਿੱਚ ਸ਼ਬੂਰੀ ਪ੍ਰਿੰਟ ਦੇ ਨਾਲ ਪੂਰਾ ਹੈਵੀ ਦੁਪੱਟਾ ਰਹੇਗਾ ਜੀ। ਇਹ ਵੇਖੋ, ਕੁਝ ਇਸ ਤਰੀਕੇ ਦਾ। ਇਹ ਸਭ ਦੁਪੱਟੇ ਬਹੁਤ ਪਿਆਰੇ ਲੱਗਦੇ ਨੇ ਫੰਕਸ਼ਨ ਦੇ ਵਿੱਚ ਪਾਉਣ ਨੂੰ, ਡੇਲੀ ਵੇਅਰ ਦੇ ਲਈ। ਇਹਦਾ ਲੈਂਥ ਬ੍ਰੈਂਥ ਦੋਨੋਂ ਬੜੀ ਸ਼ਾਨਦਾਰ ਰਹੇਗੀ। ਜੇ ਤੁਸੀਂ ਗੁਰਦੁਆਰੇ ਵੀ ਪਾ ਕੇ ਜਾਂਦੇ ਹੋ ਤਾਂ ਬਹੁਤ ਸੋਹਣਾ ਲੱਗਦਾ ਹੈ। ਲਾਈਟ ਡਾਰਕ ਕਲਰ ਕੰਬੀਨੇਸ਼ਨ ਦੇ ਵਿੱਚ। ਹੁਣ ਇਹ ਹੈਗਾ ਨੈਟ ਦੇ ਵਿੱਚ, ਨੈਟ ਦੇ ਵਿੱਚ ਦੇਖੋ ਤੁਹਾਡਾ ਦੁਪੱਟਾ ਬਹੁਤ ਪਿਆਰਾ, ਚੁੱਭਣ ਵਾਲਾ ਵੀ ਨਹੀਂ ਹੈਗਾ, ਇਹੋ ਤਾਂ ਜਰੀ ਦਾ ਕੰਮ ਹੈਗਾ, ਈਜ਼ੀਲੀ ਕੁੜੀਆਂ ਕੈਰੀ ਕਰ ਸਕਦੇ ਨੇ। ਔਰ ਇਹ ਸਭ ਤੁਹਾਨੂੰ ਕਿੱਥੇ ਲੈਣ ਆਉਣਾ ਪਏਗਾ? ਇਹ ਤੁਹਾਨੂੰ ਲੈਣ ਆਉਣਾ ਪਏਗਾ ਕੇਸਰੀਆ ਟੈਕਸਟਾਈਲ ਕੰਪਨੀ 'ਚ। ਉਹ ਕਿੱਥੇ ਹੈਗੀ ਹੈ? ਉਹ ਹੈਗੀ ਸੂਰਤ ਦੇ ਵਿੱਚ। ਪਰ ਜੇ ਅਗਰ ਤੁਸੀਂ ਇਹ ਸਭ ਵੇਰੀਏਸ਼ਨ ਲੈਣ ਲਈ ਇੰਨੀ ਦੂਰ ਨਹੀਂ ਆ ਸਕਦੇ ਤੇ ਤੁਹਾਨੂੰ ਕੀ ਕਰਨਾ ਪਏਗਾ? ਤੁਹਾਨੂੰ WhatsApp ਕਾਲ ਦੀ ਸੁਵਿਧਾ ਹੈਗੀ ਹੈ। ਇਹ ਵੇਖੋ, ਤੁਸੀਂ WhatsApp ਤੇ ਵੀ ਇਹ ਸਭ ਚੀਜ਼ਾਂ ਵਿਖਾ ਲੈ ਸਕਦੇ ਹੋ। ਮੈਂ ਇੱਕ ਮਿੰਟ, ਇੱਕ ਮਿੰਟ ਲੱਗੇਗਾ, ਪੂਰਾ ਆਰਾਮ ਨਾਲ ਖੋਲ ਕੇ ਵਿਖਾਵਾਂਗੀ। ਇਹ ਵੇਖੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈਗਾ। ਤਿੰਨ ਚਾਰ ਪ੍ਰਿੰਟ ਬਣੇ ਨੇ ਇਹਦੇ ਵਿੱਚ, ਇਹਦੇ ਵਿੱਚ ਪਿਓਰ ਮਿਰਰ ਦਾ ਵਰਕ ਹੈਗਾ। ਇਹ ਨਹੀਂ ਹੈਗਾ ਕਿ ਪੇਪਰ ਮਿਰਰ, ਬਿਲਕੁਲ ਨਹੀਂ। ਤੁਸੀਂ ਅਗਰ ਧਿਆਨ ਨਾਲ ਵੇਖੋਗੇ ਤੇ ਇਹ ਮੈਂ ਇੱਦਾਂ ਪਾ ਕੇ ਵਿਖਾਵਾਂ, ਇਹ ਬਹੁਤ ਸੋਹਣਾ ਪ੍ਰਿੰਟਡ ਦੇ ਵਿੱਚ ਕਰੇਪ ਸਿਲਕ ਦੇ ਵਿੱਚ ਦੁਪੱਟਾ ਆਏਗਾ। ਇਹ ਸਭ ਵੇਰੀਏਸ਼ਨ ਲੈਣ ਲਈ ਤੁਹਾਨੂੰ ਫਿਰ ਦੱਸ ਰਹੀ ਹਾਂ ਕਿੱਥੇ ਆਉਣਾ ਪਏਗਾ, ਕੇਸਰੀਆ ਟੈਕਸਟਾਈਲ ਕੰਪਨੀ ਦੇ ਵਿੱਚ, ਜਿਹੜੀ ਸੂਰਤ ਗੁਜਰਾਤ। ਨਹੀਂ ਆ ਸਕਦੇ, ਬਨਾਰਸੀ ਦੇ ਵਿੱਚ ਸ਼ਾਨਦਾਰ ਕਲਰ, ਹੋਰ ਵੀ ਕਲਰ ਆਪਸ਼ਨ ਮਿਲਣਗੇ। ਜੇ ਤੁਸੀਂ ਨਹੀਂ ਆ ਸਕਦੇ ਤੇ ਇਹ ਸਾਰੇ ਕਲੈਕਸ਼ਨ ਤੁਸੀਂ ਸੀਓਡੀ ਦੀ ਫੈਸਿਲਿਟੀ ਵੀ ਹੈਗੀ, WhatsApp ਤੇ ਵੀਡੀਓ ਕਾਲ ਕਰਕੇ ਵੀ ਤੁਸੀਂ ਲੈ ਸਕਦੇ ਹੋ ਤੇ ਸਾਡੇ ਸਕਰੀਨ ਤੇ ਨੰਬਰ ਤਾਂ ਚੱਲਦੇ ਹੀ ਪਏ ਨੇ। ਇਹ ਸਾਰੇ ਨੰਬਰਾਂ ਤੇ ਤੁਸੀਂ ਕਾਲ ਕਰਕੇ ਬਹੁਤ ਸਾਰੀ ਇਨਕੁਆਇਰੀ ਲੈ ਸਕਦੇ ਹੋ। ਔਰਗੈਂਜ਼ਾ ਦੇ ਵਿੱਚ ਕੁਝ ਚਾਹੀਦਾ ਹੋਵੇ ਤੇ ਆਹ ਟਾਈਪ ਪਾਰਟੀ ਵੇਅਰ ਦੇਖਿਆ, ਇਹ ਹੈਗਾ ਜੀ ਤੁਹਾਡਾ ਔਰਗੈਂਜ਼ਾ ਦੇ ਵਿੱਚ। ਯਾਨੀ ਕਿ ਇਹ ਨਹੀਂ ਹੈਗਾ ਸਿਰਫ ਕਾਟਨ ਹੀ ਦਿੰਦੇ ਹਾਂ ਅਸੀਂ, ਹਰ ਤਰ੍ਹਾਂ ਦੀ ਵੇਰੀਏਸ਼ਨ। ਹੁਣ ਇੱਕ ਇਹ ਵਿਖਾਵਾਂ, ਇਹ ਹੈਗਾ ਜੀ ਪੇਪਰ ਮਿਰਰ, ਸੌਫਟ, ਬਿਲਕੁਲ ਸੌਫਟ ਨੈਟਡ ਦੁਪੱਟੇ, ਈਜ਼ੀਲੀ ਕੈਰੀ ਹੁੰਦੇ ਨੇ। ਇਹ ਸਭ ਲੈਣ ਲਈ ਤੁਹਾਨੂੰ ਫਿਰ ਵੀ ਕਹਿ ਦੱਸਾਂਗੀ ਕਿੱਥੇ ਆਉਣਾ। ਇਹ ਸਭ ਲੈਣ ਲਈ ਤੁਹਾਨੂੰ ਆਉਣਾ ਪਏਗਾ ਗੁਜਰਾਤ Kesaria Textile Company ਦੇ ਵਿੱਚ, ਜਿਹੜੀ ਹੈਗੀ ਮਿਲੇਨੀਅਮ ਵਨ, ਤਿੰਨ ਹਜ਼ਾਰ ਇਕੱਤੀ, ਤਿੰਨ ਹਜ਼ਾਰ ਬੱਤੀ ਸਾਡੀ ਦੁਕਾਨ ਦਾ ਨੰਬਰ ਹੈਗਾ। ਪਰ ਇੱਕ ਵਾਰ ਹੋਰ ਦੱਸਣ ਲੱਗੀ ਹਾਂ, ਭੁੱਲਿਓ ਨਹੀਂ, ਜੇ ਤੁਸੀਂ ਨਹੀਂ ਆ ਸਕਦੇ ਤੇ WhatsApp ਕਾਲ ਸੁਵਿਧਾ ਹੈਗੀ ਹੈ, ਸੀਓਡੀ ਫੈਸਿਲਿਟੀ ਵੀ ਹੈਗੀ ਹੈ, ਘਰ ਬੈਠੇ ਵੀ ਮੰਗਾ ਸਕਦੇ ਹੋ। ਹੋਰ ਵੀ ਇਹਦੇ ਚ ਵੇਰੀਏਸ਼ਨ ਵੇਖਣਾ ਹੋਵੇ ਜਾਂ ਕੁਝ ਇਹਦੇ ਚੋਂ ਪਸੰਦ ਆ ਰਿਹਾ ਹੋਵੇ ਤਾਂ ਉਹਦਾ ਸਕਰੀਨਸ਼ਾਟ ਲੈ ਲਓ। ਹੋਰ ਵੇਰੀਏਸ਼ਨ ਵੇਖਣਾ ਹੋਵੇ ਤੇ ਸਕਰੀਨ ਦੇ ਦਿੱਤੇ ਨੰਬਰ ਤੇ ਤੁਸੀਂ ਕਾਲ ਕਰਕੇ ਇਨਕੁਆਇਰੀ ਲੈ ਸਕਦੇ ਹੋ। ਨਮਸਕਾਰ।
साड़ी कुर्ती या हो लहंगा, सही दाम का नाम केसरिया, सही दाम का नाम केसरिया।